ਗੱਲ Australia ਦੀ ਕਰਨ ਜਾ ਰਹੇ ਹਾਂ, ਪਰ ਗੱਲ ਕਰਾਂਗੇ ਸਕੂਲਿੰਗ visa ਦੀ। ਬਹੁਤ ਸਾਰੇ ਸਵਾਲ, ਕੁਐਰੀਜ਼ ਸਾਡੇ ਕੋਲ ਆਈਆਂ ਹੋਈਆਂ ਸੀ। ਆਲਰੇਡੀ ਪਹਿਲਾਂ ਵੀ ਕਈ ਵੀਡੀਓਜ਼ ਬਣਾਈਆਂ ਨੇ ਤੇ ਉਸ ਤੋਂ ਬਾਅਦ ਜਦੋਂ ਸਾਡੇ ਕੋਲ ਕਾਲਸ ਔਰ ਕਮੈਂਟਸ ਵੀ ਆਏ ਆ, ਤਾਂ ਕਰਕੇ ਅਸੀਂ ਇੱਕ ਵਾਰ ਫਿਰ ਤੋਂ Australia ਸਕੂਲਿੰਗ visa ਤੇ ਗੱਲ ਕਰਨ ਜਾ ਰਹੇ ਹਾਂ, ਤਾਂ ਕਿ ਅਗਲੇ ਕਮਿੰਗ ਇਨਟੇਕ ਨੂੰ ਲੈ ਕੇ ਜਾਂ ਕਿਹੜਾ ਪ੍ਰੋਸੈਸ ਕਿਵੇਂ ਹੈ, ਪੇਰੈਂਟਸ ਨੂੰ ਕਈ ਵਾਰੀ ਕਿਸੇ ਥਾਂ ਤੇ ਕਨਫਿਊਜ਼ਨ ਰਹਿ ਜਾਂਦੀ ਹੈ ਔਰ ਚਾਹੁੰਦੇ ਵੀ ਨੇ ਕਿ ਅਸੀਂ Australia ਵਿੱਚ ਆਪਣੇ ਬੱਚੇ ਦੇ ਫਿਊਚਰ ਨੂੰ ਲੈ ਕੇ ਹੁਣੇ ਤੋਂ ਹੀ ਜੋ ਹੈ ਤਿਆਰੀ ਕਰਨੀ ਸ਼ੁਰੂ ਕਰ ਦਈਏ। ਅਗਰ ਬੱਚਾ ਸਾਡਾ ਸਕੂਲਿੰਗ visa ਤੇ ਜਾ ਸਕਦਾ ਹੈ ਤਾਂ ਅਸੀਂ ਕਿਉਂ ਵੇਟ ਕਰੀਏ ਕਿ ਉਹ ਪਲੱਸ 2 ਕਰ ਲਏਗਾ ਜਾਂ ਅਸੀਂ ਉਹਨੂੰ ਗ੍ਰੈਜੂਏਸ਼ਨ ਜਾਂ ਮਾਸਟਰਸ ਵਿੱਚ ਭੇਜਾਂਗੇ, ਜੇਕਰ ਉਹ ਆਪਣੀ ਸਕੂਲਿੰਗ ਦੌਰਾਨ ਵੀ Australia ਵਿੱਚ ਜਾ ਸਕਦਾ ਹੈ। ਇਹੀ ਅਸੀਂ ਵੀ ਤੁਹਾਨੂੰ ਕਹਿਣਾ ਚਾਹੁੰਦੇ ਹਾਂ ਕਿ ਬਹੁਤ ਅੱਛਾ ਮੌਕਾ ਹੈ ਕਿ ਤੁਸੀਂ ਆਪਣੇ ਬੱਚੇ ਦੀ ਸਟੱਡੀ ਤੇ ਫੋਕਸ ਕਰਦੇ ਹੋਇਆ ਹੁਣੇ ਤੋਂ ਹੀ Australia ਸਕੂਲਿੰਗ visa ਅਪਲਾਈ ਕਰਕੇ ਆਪਣੇ ਬੱਚੇ ਨੂੰ ਭੇਜ ਸਕਦੇ ਹੋ ਤੇ ਨਾਲ ਪੇਰੈਂਟਸ ਵੀ ਜੋ ਹੈ ਜਾ ਸਕਦੇ ਨੇ। ਸੋ Australia ਸਕੂਲਿੰਗ visa ਨੂੰ ਲੈ ਕੇ ਪੂਰੀ ਇਨਫੋਰਮੇਸ਼ਨ ਅੱਜ ਦੀ ਵੀਡੀਓ ਵਿੱਚ ਰਹਿਣ ਵਾਲੀ ਹੈ। ਸਵਾਗਤ ਹੈ ਸਾਰਿਆਂ ਦਾ, ਮੈਂ ਹਾਂ ਹਰਜੋਤ ਕੌਰ ਔਰ ਡਿਟੇਲ ਵਿੱਚ ਪੂਰੀ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਨਗੇ ਨੈਵੀਗੇਟਰਸ ਓਵਰਸੀਜ਼ ਤੋਂ visa ਐਕਸਪਰਟ ਮਿਸਿਸ ਵੀਨਾ ਗੋਇਲ ਮੈਮ ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੇ ਸਭ ਤੋਂ ਪਹਿਲਾਂ ਜਦੋਂ ਆਪਾਂ Australia ਸਕੂਲਿੰਗ visa ਦੀ ਗੱਲ ਕਰ ਰਹੇ ਹਾਂ ਤਾਂ ਦੱਸ ਦਈਏ ਕਿ ਜੋ ਨੈਵੀਗੇਟਰਸ ਓਵਰਸੀਜ਼ ਹੈ, ਉਹ ਵਿਕਟੋਰੀਆ ਗਵਰਨਮੈਂਟ ਤੋਂ ਆਥੋਰਾਈਜ਼ਡ ਰਿਪਰੈਜ਼ੈਂਟ ਕਰਦੇ ਨੇ ਉਹ, ਤੇ ਤੁਸੀਂ ਬੇਫਿਕਰ ਹੋ ਕੇ ਭਰੋਸੇ ਦੇ ਨਾਲ Australia ਸਕੂਲਿੰਗ visa ਦੀ ਅਗਰ ਫਾਈਲ ਪ੍ਰੋਸੈਸ ਕਰਵਾਉਣਾ ਚਾਹੁੰਦੇ ਹੋ ਆਪਣੇ ਬੱਚੇ ਦੀ ਤਾਂ ਤੁਸੀਂ ਇਹਨਾਂ ਤੋਂ ਕਰਵਾ ਸਕਦੇ ਹੋ। ਸੋ ਮੈਮ, ਜਦੋਂ ਆਪਾਂ ਗੱਲ Australia ਸਕੂਲਿੰਗ visa ਦੀ ਕਰਦੇ ਹਾਂ, ਅੱਜਕੱਲ ਅਸੀਂ ਮਾਰਕੀਟ ਵਿੱਚ ਦੇਖ ਰਹੇ ਹਾਂ ਕਿ ਕਈ ਤਰ੍ਹਾਂ ਦੇ ਹੋਰ ਵੀ ਕੰਸਲਟੈਂਟਸ ਹੁੰਦੇ ਨੇ, ਕਈ ਤਰ੍ਹਾਂ ਦੇ ਲੁਭਾਵਣੀਆਂ ਗੱਲਾਂ ਦੱਸ ਰਹੇ ਹੁੰਦੇ ਨੇ, ਤਾਂ ਪੇਰੈਂਟਸ ਦਾ ਕਨਫਿਊਜ਼ ਹੋਣਾ ਵੀ ਉੱਥੇ ਲਾਜ਼ਮੀ ਹੋ ਜਾਂਦਾ ਹੈ। ਸੋ ਮੈਂ ਜ਼ਰੂਰ ਚਾਹੂੰਗੀ ਕਿ ਜਦੋਂ ਕੋਈ ਵੀ ਪੇਰੈਂਟਸ ਸਕੂਲਿੰਗ visa ਦੇ ਲਈ ਅਪਲਾਈ ਕਰਨ ਬਾਰੇ ਸੋਚਦੇ ਨੇ ਤਾਂ ਉਹਨਾਂ ਨੂੰ ਨਾਲ-ਨਾਲ ਆਪਣੀ ਫਾਰਮੈਲਿਟੀਜ਼ ਬਾਰੇ ਕਿ ਅਸੀਂ ਜਾਂ ਸਾਡੀ ਪ੍ਰੋਫਾਈਲ, ਸਾਡੇ ਬੱਚੇ ਦੀ ਪ੍ਰੋਫਾਈਲ ਜਿਹੜੀ Australia ਸਕੂਲਿੰਗ visa ਦੇ ਲਈ ਢੁਕਦੀ ਵੀ ਹੈ ਕਿ ਨਹੀਂ, ਅਸੀਂ ਫੁੱਲਫਿਲ ਕਰ ਵੀ ਰਹੇ ਹਾਂ ਸਾਰੀਆਂ ਸ਼ਰਤਾਂ ਕਿ ਨਹੀਂ। ਸੋ ਉਹ ਸ਼ਰਤਾਂ ਦੀ ਵੀ ਗੱਲ, ਰਿਕੁਆਇਰਮੈਂਟਸ ਦੀ ਗੱਲ ਵੀ ਜ਼ਰੂਰ ਸਾਂਝੀ ਕਰਨਾ ਔਰ ਹੁਣ ਕਦੋਂ ਕਮਿੰਗ ਇਨਟੇਕ ਕਦੋਂ ਅਪਲਾਈ ਕੀਤਾ ਜਾ ਸਕਦਾ ਹੈ ਔਰ ਸਟੂਡੈਂਟ ਦੀ ਪ੍ਰੋਫਾਈਲ ਵਿੱਚ ਕੀ ਕੁਝ ਹੋਣਾ ਚਾਹੀਦਾ ਹੈ। ਬੱਚਾ ਹੈ, ਸਕੂਲ 'ਚ ਪੜ੍ਹਦਾ ਹੈ, ਮਾਰਕਸ ਦੀ ਗੱਲ ਕਰ ਲਈਏ, ਪਰਸੈਂਟੇਜ ਦੀ ਆਪਾਂ ਗੱਲ ਕਰ ਲੈਂਦੇ ਆ ਤੇ ਅੱਗੋਂ ਉੱਥੇ ਦੀ ਸਟੱਡੀ ਦਾ, ਇੱਥੇ ਦੀ ਸਟੱਡੀ ਦਾ ਕੀ ਫਰਕ ਰਹਿੰਦਾ ਹੈ, ਇਹ ਗੱਲਾਂ ਵੀ ਜ਼ਰੂਰ ਅੱਜ ਸਮਝਾਉਣਾ।
ਦੇਖੋ ਹਰਜੋਤ, ਜਿਹੜੇ ਸਟੂਡੈਂਟਸ ਤੁਸੀਂ ਕਹਿ ਰਹੇ ਹੋ ਕਿ Australia ਸਕੂਲਿੰਗ visa ਵਾਸਤੇ ਪੇਰੈਂਟਸ ਦੇ ਇੱਕ ਇੰਟਰਸਟ ਉਹ ਬਹੁਤ ਜ਼ਿਆਦਾ ਇਸ ਟਾਈਮ ਹੋ ਗਿਆ ਹੈ। ਮੈਂ ਪਿਛਲੇ ਮੇਰੇ ਖਿਆਲ ਟੋਟਲ ਨੰਬਰ ਆਫ ਇਅਰਸ ਤੇ ਮੇਰਾ ਬਹੁਤ ਲੰਬਾ ਹੋ ਗਿਆ ਕੰਮ ਕਰਦਾ, 27 ਇਅਰਸ ਆਲਮੋਸਟ, ਲੇਕਿਨ ਮੈਂ ਪਿਛਲੇ ਕੋਈ 15 ਸਾਲ ਤੋਂ ਜਾਂ ਉਸ ਤੋਂ ਜ਼ਿਆਦਾ ਤੋਂ ਸਕੂਲਿੰਗ visa 'ਚ ਭੇਜ ਰਹੀ ਹਾਂ ਬੱਚੇ। ਔਰ ਪਹਿਲੇ ਇੰਨੇ ਅਵੇਅਰ ਨਹੀਂ ਹੁੰਦੇ ਸੀਗੇ। ਹੁਣ ਕੀ ਹੈ ਕਿ ਪੇਰੈਂਟਸ ਨੂੰ ਹੁਣ ਸ਼ੌਕ ਹੈ ਕਿ ਬੱਚੇ ਦੀ ਇੱਕ ਜਿਹੜੀ ਹੈ ਪੜ੍ਹਾਈ, ਉਹਨੂੰ ਐਕਸਪੋਜ਼ਰ ਮਿਲੇ, Australia ਵਰਗੀ ਕੰਟਰੀ 'ਚ ਜਾ ਕੇ ਆਪਣਾ ਭਵਿੱਖ ਬਣਾਏ, ਕਿਉਂਕਿ ਸਕੂਲਿੰਗ visa ਥੋੜਾ ਸੌਖਾ ਹੁੰਦਾ ਹੈ। ਜਾਂ ਪਲੱਸ 2 ਜਾਂ ਗ੍ਰੈਜੂਏਸ਼ਨ ਦੇ ਬਾਅਦ ਲਗਾਉਂਦੇ ਆ, ਉਸ ਤੋਂ ਜ਼ਿਆਦਾ ਸਕੂਲਿੰਗ visa ਇਸ ਟਾਈਮ ਗਵਰਨਮੈਂਟ ਦੀ ਪ੍ਰਾਇਓਰਿਟੀ ਹੈ visa ਦੇਣਾ।
ਔਰ ਇਹਦੇ ਵਿੱਚ ਫਾਇਦਾ ਕੀ ਹੈ ਕਿ ਪੇਰੈਂਟਸ ਵੀ ਨਾਲ ਜਾ ਸਕਦੇ, ਅਕੰਪਨੀ ਕਰ ਸਕਦੇ ਆ ਜੋ ਉਹਨਾਂ ਦਾ ਇੰਟਰਸਟ ਹੈ, ਜਾਂ ਇਹਨਾਂ ਦੇ ਸਟੂਡੈਂਟ ਦੇ ਰਿਲੇਟਿਵਸ ਉੱਥੇ ਰਹਿ ਰਹੇ ਆ, ਉਹ ਵੀ ਆਪਣਾ ਜਿਹੜਾ ਹੈ ਗਾਰਡੀਅਨਸ਼ਿਪ ਦੇ ਸਕਦੇ। ਬੇਸਿਕਲੀ ਅੰਡਰ 18 ਜਿਹੜਾ ਸਟੂਡੈਂਟ ਹੈ, ਉਹਨੂੰ ਗਾਰਡੀਅਨਸ਼ਿਪ ਚਾਹੀਦੀ ਹੁੰਦੀ ਹੈ, ਉਹਦੇ ਬਿਨਾਂ ਉਹ ਨਹੀਂ ਜਾ ਸਕਦੇ। ਤੇ ਉਹਦੇ ਵਿੱਚ ਦੋ ਹੀ ਚੀਜ਼ਾਂ, ਜਾਂ ਤੇ ਪੇਰੈਂਟਸ ਨਾਲ ਜਾਣ ਜਾਂ ਫਿਰ ਉੱਥੇ ਲੋਕਲ ਗਾਰਡੀਅਨ ਕੋਈ ਵੀ, ਆਂਟ, ਅੰਕਲ, ਜਿਹੜੇ ਵੀ ਇਹਨਾਂ ਦੇ ਹੈ ਬਲੱਡ ਰਿਲੇਟਿਵ, ਉਹ ਇਹਨਾਂ ਨੂੰ ਸਪਾਂਸਰ ਕਰ ਸਕਦੇ ਆ। ਹੁਣ ਜਿਹੜਾ ਫਾਇਦਾ ਕੀ ਹੈ ਕਿ ਜੇ ਸਟੂਡੈਂਟ ਉੱਥੇ ਜਾਂਦਾ ਤੇ ਬਹੁਤ ਜਲਦੀ, ਉਹ ਏਜ ਛੋਟੀ ਹੁੰਦੀ ਹੈ, ਸਟੂਡੈਂਟ ਜਲਦੀ ਮਿਕਸ ਅਪ ਹੋ ਜਾਂਦਾ ਹੈ ਜਿਹੜੇ ਉੱਥੇ ਦੇ ਕਲਚਰ ਦੇ ਵਿੱਚ, ਉੱਥੇ ਦੇ ਸਟੂਡੈਂਟਸ ਦੇ ਨਾਲ, ਤੇ ਜਿਹੜੀ ਬਾਅਦ ਦੀ ਪੜ੍ਹਾਈ ਹੈ ਉਹਨੂੰ ਬਹੁਤ ਸੌਖੀ ਲੱਗਦੀ ਹੈ। ਇਹੀ ਸਟੂਡੈਂਟਸ ਆਪਣੇ ਜਿਹੜੇ ਆ ਬਾਅਦ ਚ ਅੱਛੀ ਤਰ੍ਹਾਂ ਪੜ੍ਹਦੇ ਆ ਤੇ ਆਪਣਾ ਜਿਹੜੇ ਗ੍ਰੇਡਿੰਗ ਵਧੀਆ ਰੱਖਦੇ ਆ, ਇਹਨਾਂ ਦੇ ਜਿਹੜੇ ਮਾਰਕਸ ਵਧੀਆ ਆਉਂਦੇ ਆ ਤੇ ਸਕਾਲਰਸ਼ਿਪ ਬਹੁਤ ਜ਼ਿਆਦਾ ਮਿਲ ਜਾਂਦੀ ਹੈ। ਕਿਉਂਕਿ ਜਦ ਪਲੱਸ 2 ਕਰਕੇ ਬੱਚਾ ਜਾ ਰਿਹਾ ਇੱਕਦਮ ਤੋਂ, ਤੇ ਉਹਦਾ ਬਹੁਤ ਕਲਚਰ ਜਿਹੜਾ ਐਕਸਚੇਂਜ ਜਾਂ ਕਲਚਰ ਚੇਂਜ ਹੁੰਦਾ, ਕਲਚਰ ਸ਼ੌਕ ਵੀ ਜਿਹਨੂੰ ਕਹਿੰਦੇ ਆ। ਬਟ ਜਦ ਸਕੂਲਿੰਗ ਤੋਂ ਜਾ ਰਿਹਾ ਤੇ ਉਹਦੀ ਅਡਾਪਟੇਬਿਲਟੀ ਛੋਟੀ ਏਜ 'ਚ ਜ਼ਿਆਦਾ ਜਲਦੀ ਹੋ ਜਾਂਦੀ ਆ।
ਜੀ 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 ਬਿਲਕੁਲ। ਤੇ
ਅਸੀਂ ਜਿਹੜਾ ਪ੍ਰੈਫਰ ਕਰਦੇ ਹਾਂ, 5th 6th ਤੋਂ ਲੈ ਕੇ 11 ਤੱਕ ਕੋਈ ਵੀ ਬੱਚਾ ਅਪਲਾਈ ਕਰ ਸਕਦਾ ਹੈ ਸਕੂਲਿੰਗ ਵਾਸਤੇ। ਦੋ ਤਿੰਨ ਚੀਜ਼ਾਂ ਹੈ, 60% ਮਾਰਕਸ ਹੋਣੇ ਚਾਹੀਦੇ ਆ, ਉਹ ਜ਼ਰੂਰੀ ਹੈ। ਆਈਲਟਸ ਕੁਝ ਵੀ ਨਹੀਂ ਚਾਹੀਦੀ। ਮੀਡੀਅਮ ਆਫ ਇਨਸਟਰਕਸ਼ਨ ਇੰਗਲਿਸ਼ ਦਾ ਸਾਨੂੰ ਇੱਕ Letter ਚਾਹੀਦਾ ਹੁੰਦਾ ਔਰ ਸਟੂਡੈਂਟ ਦਾ ਬਰਥ ਸਰਟੀਫਿਕੇਟ ਚਾਹੀਦਾ ਹੁੰਦਾ। ਇਹੀ ਸਾਡੀ ਕੰਪਲਸਰੀ ਜਿਹੜੀ ਡਾਕੂਮੈਂਟ ਰਿਕੁਆਇਰਮੈਂਟ ਹੈ ਸਟੂਡੈਂਟਸ ਦੇ ਵਾਸਤੇ।
ਜੀ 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 ਤੇ ਮੈਮ, ਜਿਵੇਂ ਆਪਾਂ ਜਦੋਂ ਗੱਲ ਕਰਦੇ ਹਾਂ ਪਲੱਸ 2 ਤੋਂ ਬਾਅਦ ਤਾਂ ਸਟੂਡੈਂਟਸ ਦੀ ਫਾਈਲਿੰਗ ਦੀ ਆਪਾਂ ਗੱਲ ਕਰੀਏ, ਬਹੁਤ ਜ਼ਿਆਦਾ ਰਸ਼ ਹੁੰਦਾ ਹੈ। ਸਕੂਲਿੰਗ visa ਆਪਾਂ ਥੋੜਾ ਜਿਹਾ ਇਸ ਨੂੰ ਸਿਕਿਉਰ ਮੰਨ ਸਕਦੇ ਹਾਂ ਕਿ ਕਿੰਨਾ ਕੁ ਰਸ਼ ਹੁਣ ਆਪਾਂ ਸਕੂਲਿੰਗ visa ਵੱਲ ਵੀ ਦੇਖ ਰਹੇ ਹਾਂ, ਕਿੰਨੀ ਕੁ ਫਾਈਲਸ ਲੱਗ ਰਹੀਆਂ ਨੇ, ਇਸ ਉੱਪਰ ਵੀ ਗੱਲ ਜ਼ਰੂਰ ਸਾਂਝੀ ਕਰੀਏ, ਕਿਉਂਕਿ ਇਸ ਉੱਪਰ ਪੇਰੈਂਟਸ ਨੂੰ ਵੀ ਕਲੈਰਿਟੀ ਹੁੰਦੀ ਹੈ ਕਿ ਚਾਂਸਸ ਉਹਨਾਂ ਦੇ ਬੱਚੇ ਨੂੰ ਦੇਖਦਿਆਂ ਹੋਇਆ ਕਿੰਨੇ ਜ਼ਿਆਦਾ ਦਿਖਦੇ ਨੇ, ਬ੍ਰਾਈਟ ਚਾਂਸਸ।
ਤੁਹਾਡੇ ਪ੍ਰੋਗਰਾਮ ਦੇ ਥਰੂ ਜਾਂ ਬਹੁਤ ਵੇਰੀਅਸ ਪਲੇਟਫਾਰਮਸ ਤੋਂ ਅਸੀਂ ਪੇਰੈਂਟਸ ਨੂੰ ਅਵੇਅਰ ਕਰ ਰਹੇ ਹਾਂ, ਕਿਉਂਕਿ ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ। ਮੈਂ ਕੁਝ ਪੇਰੈਂਟਸ ਨੂੰ ਜਾਣਦੀ ਹਾਂ ਕਿ ਅੱਜਕੱਲ ਸਕੂਲ ਐਕਸਚੇਂਜ ਪ੍ਰੋਗਰਾਮ ਹੁੰਦਾ, ਜਿੱਦਾਂ 10 ਡੇਜ਼, 15 ਡੇਜ਼ ਦਾ ਕੋਈ ਜਾਪਾਨ ਦਾ ਟ੍ਰਿਪ, ਕੋਈ ਕੋਈ ਹੋਰ ਕੰਟਰੀ ਦਾ, Australia, ਨਿਊਜ਼ੀਲੈਂਡ ਦੇ 2 ਵੀਕਸ, 1 ਵੀਕ ਦੇ ਟ੍ਰਿਪ ਵਾਸਤੇ 3-3 ਲੱਖ ਰੁਪਇਆ ਬੱਚੇ ਦਾ, 4-4 ਲੱਖ ਰੁਪਇਆ ਲੱਗ ਜਾਂਦਾ ਹੈ। ਠੀਕ ਹੈ, ਇੱਥੇ ਤੁਸੀਂ ਪੂਰੇ ਸਾਲ ਦੀ ਪੜ੍ਹਾਈ ਦਾ ਜਿਹੜਾ ਖਰਚਾ ਬਹੁਤ ਘੱਟ ਹੁੰਦਾ ਹੈ। ਗਵਰਨਮੈਂਟ ਸਕੂਲਸ ਹੈ, 6 ਮਹੀਨੇ ਦੀ ਫੀਸ ਤੁਸੀਂ ਦੇ ਕੇ ਜਾ ਸਕਦੇ ਹੋ, ਕੋਈ ਇੰਨਾ ਲੰਬਾ ਚੌੜਾ ਖਰਚਾ ਨਹੀਂ ਹੈ। ਔਰ ਇੰਟਰਸਟ ਜਦ ਅਸੀਂ ਸਟੂਡੈਂਟਸ ਨੂੰ ਦੱਸਦੇ ਹਾਂ, ਉਹ ਕਹਿੰਦੇ ਸਾਨੂੰ ਤਾਂ ਪਹਿਲੇ ਪਤਾ ਹੀ ਨਹੀਂ ਸੀਗਾ ਕਿ ਇਦਾਂ ਦੇ ਵੀ ਕੋਈ visa ਹੁੰਦਾ ਹੈ, ਅਸੀਂ ਤੇ ਕਦ ਦਾ ਇਹ visa ਲਗਵਾ ਲੈਂਦੇ। ਤੇ ਇਹ ਚੀਜ਼ਾਂ ਸਟੂਡੈਂਟਸ ਨੂੰ ਦੇਖਣੀ ਪੈਣਗੀਆਂ ਕਿ ਜੇ ਉਹ ਜਾਣ ਦੇ ਚਾਹਵਾਨ ਹੈ, ਇਹ ਸਭ ਤੋਂ ਵਧੀਆ ਪਲੇਟਫਾਰਮ ਹੈ Australia ਜਾਣ ਦਾ, ਕਿਉਂਕਿ 64% ਸਟੂਡੈਂਟਸ ਦੀ ਜਿਹੜੀ ਫਸਟ ਚੁਆਇਸ ਹੈ ਉਹ Australia ਆ ਰਹੀ ਹੈ ਇਸ ਟਾਈਮ।
ਤੇ ਪੇਰੈਂਟਸ ਵੀ ਕਿਧਰੇ ਨਾ ਕਿਧਰੇ ਇਹ ਚਾਹ ਰਹੇ, ਕਿਉਂਕਿ ਵੈਦਰ ਵੀ ਜਿਹੜਾ ਇੰਡੀਆ ਦੇ ਨਾਲ ਕਾਫੀ ਮਿਲਦਾ ਜੁਲਦਾ ਵੈਦਰ ਹੈ, ਇਸ ਕਰਕੇ ਕੋਈ ਇੰਨੀ ਪ੍ਰੋਬਲਮ ਨਹੀਂ ਆਉਂਦੀ ਕਿ ਐਕਸਟ੍ਰੀਮ ਵੈਦਰਸ ਨਹੀਂ ਹੈ Australia ਦੇ। ਤੇ ਪੇਰੈਂਟਸ ਵੀ ਚਾਹੁੰਦੇ ਆ, ਜੋ ਇੱਥੇ ਇੰਡੀਆ 'ਚ ਵੀ ਹੋਸਟਲ 'ਚ ਪੜ੍ਹਾਉਂਦੇ ਤੇ ਇੰਨਾ ਹੀ ਖਰਚਾ ਆ ਜਾਂਦਾ ਹੈ, ਤੇ ਬੈਟਰ ਹੈ ਉਹ ਫਿਰ ਬਾਹਰ ਦੀ ਕੰਟਰੀ ਪੜ੍ਹਾਉਣਾ ਪਸੰਦ ਕਰਦੇ, ਜਿੱਥੇ ਉਹਨੂੰ ਇੰਟਰਨੈਸ਼ਨਲ ਐਕਸਪੋਜ਼ਰ ਮਿਲ ਸਕਦਾ ਹੈ।
ਬਿਲਕੁਲ, ਤੇ ਮੈਮ ਇਹ ਵੀ ਅਸੀਂ ਮੰਨ ਸਕਦੇ ਹਾਂ, ਜਿਵੇਂ ਅੱਜ ਅਸੀਂ ਦੇਖੀਏ ਪਲੱਸ 2 ਤੋਂ ਬਾਅਦ ਜਿਹੜਾ ਸਟੂਡੈਂਟ ਅਪਲਾਈ ਕਰਦਾ ਹੈ ਜਾਂ ਜਿਹੜਾ ਬੱਚਾ ਪਹਿਲਾਂ ਹੀ ਉੱਥੇ ਜਾ ਕੇ ਸਕੂਲਿੰਗ visa ਤੇ, ਉਸਦੇ ਚਾਂਸਸ ਪਲੱਸ 2 ਤੋਂ ਬਾਅਦ ਵੀ ਗ੍ਰੈਜੂਏਸ਼ਨ ਦੇ ਲਈ ਜਾਂ ਮਾਸਟਰਸ ਲਈ ਅੱਗੋਂ ਬ੍ਰਾਈਟ ਜ਼ਰੂਰ ਰਹਿਣ ਵਾਲੇ ਨੇ, ਅਗਰ ਕੰਪੈਰੀਜ਼ਨ ਕਰੀਏ ਜਿਹੜਾ ਬੱਚਾ ਇੱਥੋਂ ਪਲੱਸ 2 ਕਰਨ ਤੋਂ ਬਾਅਦ ਅਪਲਾਈ ਕਰਦਾ ਹੈ। ਸੋ ਉਹ ਵੀ ਅਸੀਂ ਇੱਕ ਪੋਜ਼ਿਟਿਵ ਪੁਆਇੰਟ ਜ਼ਰੂਰ ਮੰਨ ਸਕਦੇ ਹਾਂ ਇਸ ਸਭ ਨੂੰ ਲੈ ਕੇ।
ਨਾਲ ਸਕਾਲਰਸ਼ਿਪ ਮਿਲ ਜਾਂਦੀ ਹੈ ਜੇ ਉਹਨੇ ਥੋੜਾ ਵੀ ਠੀਕ ਪਰਫਾਰਮ ਕੀਤਾ, ਆਲਰੇਡੀ Australia ਵਿੱਚ ਹੈ। ਤੇ ਹਰ ਸਕੂਲ ਦਾ ਜਿਹੜੇ ਆਪਣੀ ਹੀ ਯੂਨੀਵਰਸਿਟੀਆਂ ਹੈ, ਮਤਲਬ ਉਹਨਾਂ ਦੇ ਜਿਹੜੇ ਬੱਚੇ ਜਿਹੜੇ ਟਰਾਂਸਫਰ ਹੁੰਦੇ ਆ, ਉਸ ਟਰਾਂਸਫਰ ਸਕੀਮ 'ਚ ਸਟੂਡੈਂਟ ਨੂੰ ਸਕਾਲਰਸ਼ਿਪ ਦੀ ਬਹੁਤ ਜ਼ਿਆਦਾ ਉਮੀਦ ਹੁੰਦੀ ਹੈ।
ਜੀ, ਠੀਕ ਹੈ, ਬਿਲਕੁਲ। ਸੋ ਜ਼ਰੂਰ ਮੈਂ ਕਹਿਣਾ ਚਾਹੂੰਗੀ ਸਟੂਡੈਂਟਸ ਜਾਂ ਜਿਹੜੇ ਵੀ ਪੇਰੈਂਟਸ ਇਹ ਵੀਡੀਓ ਦੇਖ ਰਹੇ ਨੇ, Australia ਸਕੂਲਿੰਗ visa 5th ਤੋਂ ਲੈ ਕੇ ਤੁਸੀਂ ਪਲੱਸ 1 ਤੱਕ ਦੇ ਜਿਹੜੇ ਬੱਚੇ ਨੇ, ਉਹ ਜ਼ਰੂਰ ਇਸ ਕੈਟਾਗਰੀ ਵਿੱਚ ਆਉਂਦੇ ਨੇ ਔਰ ਪੇਰੈਂਟਸ ਜੋ ਹੈ ਅਪਲਾਈ ਕਰਵਾ ਸਕਦੇ ਨੇ Australia ਸਕੂਲਿੰਗ visa ਦੇ ਲਈ। ਪੂਰੇ ਪ੍ਰੋਸੈਸ ਨੂੰ ਹੋਰ ਡਿਟੇਲ ਵਿੱਚ ਜ਼ਰੂਰ ਅਗਰ ਤੁਸੀਂ ਸਮਝਣਾ ਚਾਹੋ, ਨੈਵੀਗੇਟਰਸ ਓਵਰਸੀਜ਼ ਦਾ ਨੰਬਰ ਲਗਾਤਾਰ ਡਿਸਪਲੇ ਹੈ, ਤੁਸੀਂ ਇਸ ਉੱਪਰ ਕਾਲ ਕਰ ਸਕਦੇ ਹੋ ਔਰ ਡਿਟੇਲ ਵਿੱਚ ਪੂਰੀ ਇਨਫੋਰਮੇਸ਼ਨ ਲੈ ਸਕਦੇ ਹੋ। ਇੱਕ ਵਾਰ ਫਿਰ ਤੋਂ ਦੱਸ ਦਾਂ ਕਿ ਵਿਕਟੋਰੀਅਨ ਗਵਰਨਮੈਂਟ ਤੋਂ ਆਥੋਰਾਈਜ਼ਡ ਜੋ ਕੰਪਨੀ ਹੈ ਨੈਵੀਗੇਟਰਸ ਓਵਰਸੀਜ਼, ਤੁਸੀਂ ਬੜੇ ਭਰੋਸੇ ਦੇ ਨਾਲ ਇੱਥੋਂ ਅਪਲਾਈ ਕਰ ਸਕਦੇ ਹੋ ਆਪਣੇ ਬੱਚੇ ਦੇ ਫਿਊਚਰ ਨੂੰ ਬ੍ਰਾਈਟ ਬਣਾਉਣ ਦੇ ਲਈ Australia ਵਿੱਚ ਅਗਰ ਤੁਸੀਂ ਸਟੱਡੀ ਚਾਹੁੰਦੇ ਹੋ ਆਪਣੇ ਬੱਚੇ ਦੀ। ਤੇ ਲਗਾਤਾਰ ਨੰਬਰ ਵੀ ਡਿਸਪਲੇ ਹੈ, ਤੁਸੀਂ ਨੈਵੀਗੇਟਰਸ ਓਵਰਸੀਜ਼ ਦੇ ਚੰਡੀਗੜ੍ਹ ਆਫਿਸ ਵੀ ਵਿਜ਼ਿਟ ਕਰ ਸਕਦੇ ਹੋ। documents ਜ਼ਰੂਰ ਲੈ ਕੇ ਆਣਾ, ਪਹਿਲਾਂ ਗੱਲ ਕਰਕੇ ਕਿ ਕਿਹੜੇ-ਕਿਹੜੇ documents ਚਾਹੀਦੇ ਨੇ ਤਾਂ ਕਿ ਅਸੈਸਮੈਂਟ ਕੀਤੀ ਜਾ ਸਕੇ, ਤੁਹਾਨੂੰ ਪੂਰਾ ਪ੍ਰੋਸੈਸ ਸਹੀ ਢੰਗ ਦੇ ਨਾਲ ਸਮਝਾਇਆ ਜਾ ਸਕੇ। ਬਹੁਤ ਬਹੁਤ thanks ma'am, ਇਹ ਪੂਰੀ ਇਨਫੋਰਮੇਸ਼ਨ ਤੁਸੀਂ ਅੱਜ ਸਾਂਝੀ ਕੀਤੀ ਇਸ ਵੀਡੀਓ ਦੇ ਜ਼ਰੀਏ। ਅੱਗੋਂ ਵੀ ਅਸੀਂ ਇਸੇ ਤਰ੍ਹਾਂ ਦੀਆਂ ਹੋਰ ਇਨਫੋਰਮੇਟਿਵ ਵੀਡੀਓਜ਼ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਫਿਲਹਾਲ ਲਈ ਦਿਓ ਜੀ ਇਜਾਜ਼ਤ। Thank you so much.
Thank you.